ਹੋ ਚੱਲਿਆ ਗਰਮੀ ਦਾ ਮੌਸਮ ਉਡਾਰ ਜੀ, ਤਾਪਮਾਨ ਪਹੁੰਚ ਗਿਆ ਚਾਲੀਆਂ ਤੋਂ ਪਾਰ ਜੀ। ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਅੱਜ ਪੱਚੀ ਚੇਤ ਤੇ ਸੱਤ ਅਪ੍ਰੈਲ ਦੋ ਹਜ਼ਾਰ ਪੱਚੀ ਦਾ ਦਿਨ ਆਪਣਾ ਆਖਰੀ ਪੜਾਅ ਪੂਰਾ ਕਰਕੇ ਜਾ ਚੁੱਕੇ ਆ। ਸਭ ਤੋਂ ਪਹਿਲਾਂ ਤਾਪਮਾਨ ਦੀ ਗੱਲ ਕਰ ਲੈਂਦੇ ਆ, ਕਿਉਂਕਿ ਅੱਜ ਦਾ ਦਿਨ, ਅੱਜ ਦੀ ਦੁਪਹਿਰ ਪਿਛਲੀਆਂ ਕਈ ਦੁਪਹਿਰਾਂ ਨਾਲੋਂ ਵੱਖਰੀ ਸੀ, ਜਿਹਦੇ ਵਿੱਚ ਦੁਪਹਿਰ ਵੇਲੇ ਤਪਸ ਵੀ ਸੀ ਤੇ ਨਾਲ ਨਾਲ ਹੁਮਸ ਵੀ ਸੀ, ਜਾਣੀ ਕਿ ਮੁੜਕਾ ਅੱਜ ਪਿਛਲੇ ਦਿਨਾਂ ਦੇ ਮੁਕਾਬਲੇ ਜ਼ਿਆਦਾ ਆ ਰਿਹਾ ਸੀ। ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ ਤਾਂ ਪੰਜਾਬ ਦੇ ਵਿੱਚ ਬਠਿੰਡਾ ਏਅਰਪੋਰਟ ਸਭ ਤੋਂ ਵੱਧ ਤਾਪਮਾਨ ਰਿਕਾਰਡ ਹੋਇਆ, ਜਿਹੜਾ ਕਿ ਇਕਤਾਲੀ ਪੁਆਇੰਟ ਨੌਂ ਡਿਗਰੀ ਸੈਲਸੀਅਸ ਰਿਕਾਰਡ ਹੋਇਆ। ਇਹ ਵੈਸੇ ਵੀ ਥੋੜਾ ਜਿਹਾ ਜ਼ਿਆਦਾ ਇੱਥੋਂ ਰੀਡਿੰਗ ਆਉਂਦੀ ਆ। ਦੂਜੇ ਨੰਬਰ ਤੇ ਬਠਿੰਡਾ ਜਿਹੜਾ ਐਗਰੋ ਜਿਹੜਾ ਵੈਦਰ ਸਟੇਸ਼ਨ ਆ, ਉਹਦਾ ਚਾਲੀ ਡਿਗਰੀ ਸੈਲਸੀਅਸ ਰਿਕਾਰਡ ਹੋਇਆ। ਤੀਸਰੇ ਨੰਬਰ ਤੇ ਫਰੀਦਕੋਟ ਉਨਤਾਲੀ ਪੁਆਇੰਟ ਪੰਜ ਡਿਗਰੀ ਸੈਲਸੀਅਸ ਰਿਕਾਰਡ ਹੋਇਆ, ਲੁਧਿਆਣਾ ਉਨਤਾਲੀ ਪੁਆਇੰਟ ਦੋ ਡਿਗਰੀ ਸੈਲਸੀਅਸ ਰਿਕਾਰਡ ਹੋਇਆ, ਪਟਿਆਲਾ ਅਠੱਤੀ ਪੁਆਇੰਟ ਛੇ ਡਿਗਰੀ ਸੈਲਸੀਅਸ ਰਿਕਾਰਡ ਹੋਇਆ ਤੇ ਫਿਰੋਜ਼ਪੁਰ ਅਠੱਤੀ ਡਿਗਰੀ ਸੈਲਸੀਅਸ ਦੇ ਨਾਲ ਇਹ ਪੰਜਾਬ ਦੇ ਵਿੱਚ ਸਭ ਤੋਂ ਗਰਮ ਇਲਾਕੇ ਰਹੇ ਨੇ। ਜਿਹੜੇ ਜ਼ਿਲ੍ਹੇ ਪਹਾੜਾਂ ਦੇ ਲਾਗੇ ਸੀ, ਜਿਵੇਂ ਪਠਾਨਕੋਟ ਹੋਇਆ, ਹੁਸ਼ਿਆਰਪੁਰ, ਰੋਪੜ, ਮੋਹਾਲੀ, ਉਹਨਾਂ ਖੇਤਰਾਂ ਦੇ ਵਿੱਚ ਤਾਪਮਾਨ ਪੈਂਤੀ ਤੋਂ ਸੈਂਤੀ ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਜਿਹੜਾ ਦਰਜ ਹੋਇਆ। ਹਰਿਆਣੇ ਦੀ ਗੱਲ ਕਰ ਲਈਏ ਤਾਂ ਹਰਿਆਣੇ ਦੇ ਵਿੱਚ ਸਭ ਤੋਂ ਗਰਮ ਜਿਹੜਾ ਸਥਾਨ ਰਿਹਾ ਰੋਹਤਕ ਬਿਆਲੀ ਪੁਆਇੰਟ ਇੱਕ ਡਿਗਰੀ ਸੈਲਸੀਅਸ ਦੇ ਨਾਲ, ਹਿਸਾਰ ਇਕਤਾਲੀ ਡਿਗਰੀ ਸੈਲਸੀਅਸ, ਸਿਰਸਾ ਇਕਤਾਲੀ ਡਿਗਰੀ ਸੈਲਸੀਅਸ ਤੇ ਓਵਰਆਲ ਹਰਿਆਣੇ ਦੇ ਬਹੁਤੇ ਥਾਵਾਂ ਤੇ ਤਾਪਮਾਨ ਅਠੱਤੀ ਤੋਂ ਇਕਤਾਲੀ ਡਿਗਰੀ ਸੈਲਸੀਅਸ ਦੇ ਵਿਚਕਾਰ ਰਿਹਾ। ਰਾਜਸਥਾਨ ਦੀ ਗੱਲ ਕਰ ਲਈਏ ਤਾਂ ਰਾਜਸਥਾਨ ਦੇ ਵਿੱਚ ਜਿਹੜਾ ਪੰਜਾਬ ਦੇ ਨੇੜੇ ਇਲਾਕਾ ਪੈਂਦਾ ਗੰਗਾਨਗਰ, ਅੱਜ ਤਰਤਾਲੀ ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਹੋਇਆ। ਪਰ ਦੂਰ ਇਲਾਕੇ, ਜਿਨ੍ਹਾਂ ਇਲਾਕਿਆਂ ਦੇ ਵਿੱਚ ਰੇਤਲੇ ਇਲਾਕੇ ਨੇ ਤੇ ਗਰਮੀ ਜ਼ਿਆਦਾ ਪੈਂਦੀ ਆ, ਉਹਨਾਂ ਦੇ ਵਿੱਚ ਬਾੜਮੇਰ ਅੱਜ ਪੰਤਾਲੀ ਪੁਆਇੰਟ ਛੇ ਡਿਗਰੀ ਸੈਲਸੀਅਸ ਤੱਕ ਤਾਪਮਾਨ ਪਹੁੰਚ ਗਿਆ ਤੇ ਜੈਸਲਮੇਰ ਪੰਤਾਲੀ ਪੁਆਇੰਟ ਚਾਰ ਡਿਗਰੀ ਸੈਲਸੀਅਸ ਤੱਕ ਤਾਪਮਾਨ ਪਹੁੰਚ ਗਿਆ। ਅਪ੍ਰੈਲ ਤੇ ਮਈ ਦੇ ਵਿੱਚ ਗਰਮੀ ਪੈਣੀ ਜ਼ਰੂਰੀ ਹੈ, ਕਿਉਂਕਿ ਮੌਨਸੂਨ ਨੂੰ ਓਨੀ ਖਿੱਚ ਵੱਜੂ ਤੇ ਮੌਨਸੂਨ ਓਨੀ ਹੀ ਭੱਜੀ ਇਹਨਾਂ ਖੇਤਰਾਂ ਤੱਕ ਜੁਲਾਈ ਤੱਕ ਜਿਹੜੀ ਪਹੁੰਚਣ ਦੀ ਕੋਸ਼ਿਸ਼ ਕਰੂਗੀ। ਇਹ ਤਾਂ ਸੀ ਤਾਪਮਾਨ ਦੀ ਗੱਲ। ਕੱਲ ਜਾਣੀ ਕਿ ਅੱਠ ਤਰੀਕ ਤੇ ਪਰਸੋਂ ਜਾਣੀ ਕਿ ਨੌਂ ਤਰੀਕ ਨੂੰ ਜਿਹੜਾ ਤਾਪਮਾਨ ਦੇ ਵਿੱਚ ਵੀ ਹੋਰ ਵਾਧਾ ਹੋਣ ਦੇ ਅਸਾਰ ਨੇ, ਗਰਮੀ ਤੇ ਹੁਮਸ ਦੇ ਵਿੱਚ ਵੀ ਹੋਰ ਵਾਧਾ ਹੋਣ ਦੇ ਅਸਾਰ ਨੇ। ਹਲਕਾ ਹਲਕਾ ਪੁਰੇ ਦੀ ਹਵਾ ਖਾਸ ਤੌਰ ਤੇ ਸਵੇਰ ਵੇਲੇ ਚੱਲਣ ਦੇ ਅਸਾਰ ਜਿਹੜਾ ਬਣੇ ਹੋਏ ਨੇ। ਹੁਣ ਜਿਹੜੀਆਂ ਰਾਤਾਂ ਨੇ ਉਹ ਵੀ ਦਿਨ ਵਾਂਗ ਹੁਮਸ ਵਾਲੀਆਂ ਤੇ ਗਰਮ ਘੱਟੋ ਘੱਟ ਦਸ ਦੀ ਸਵੇਰ ਤੱਕ ਰਹਿਣ ਦੇ ਅਸਾਰ ਬਣੇ ਹੋਏ ਨੇ। ਸਿਸਟਮ ਦਸਤਕ ਦੇ ਰਿਹਾ ਨੌਂ ਤਰੀਕ ਨੂੰ, ਨੌਂ ਤੋਂ ਬਾਰਾਂ ਤੱਕ ਸਿਸਟਮ ਇਹਨਾਂ ਖਿੱਤਿਆਂ ਦੇ ਵਿੱਚ ਐਕਟਿਵ ਰਹੂਗਾ। ਕੱਲ ਅੱਠ ਤਰੀਕ ਨੂੰ ਪਾਕਿਸਤਾਨ ਦੇ ਉੱਤਰੀ ਇਲਾਕਿਆਂ ਦੇ ਵਿੱਚ ਬੱਦਲਵਾਈ ਜਾਂ ਜੰਮੂ ਕਸ਼ਮੀਰ ਦੇ ਇਲਾਕਿਆਂ 'ਚ ਬੱਦਲਵਾਈ ਕਿਤੇ ਨਾ ਕਿਤੇ ਦਸਤਕ ਦਊ, ਜਿਹੜੀ ਕਿ ਦਿਨ ਛਿਪਣ ਵੇਲੇ ਜਾਂ ਦਿਨ ਛਿਪਣ ਤੋਂ ਬਾਅਦ ਮਾੜਾ ਮੋਟਾ ਕਿਤੇ ਆਪਣੇ ਬਾਰਡਰ ਵਾਲੇ ਜ਼ਿਲ੍ਹਿਆਂ ਤੱਕ ਹਲਕੀ ਫੁਲਕੀ ਠੰਡੀ ਘੱਟ ਸਪੀਡ ਵਾਲੀ ਹਨੇਰੀ ਛੱਡ ਸਕਦੀ ਹੈ ਜਾਂ ਮਾੜਾ ਮੋਟਾ ਕਿਤੇ ਦੋ ਚਾਰ ਕਣੀਆਂ ਪੈ ਸਕਦੀਆਂ ਨੇ ਬਾਰਡਰ ਵਾਲੇ ਜ਼ਿਲ੍ਹਿਆਂ ਦੇ ਵਿੱਚ, ਉਹ ਵੀ ਮਾਝਾ ਇਲਾਕੇ ਦੇ ਵਿੱਚ ਥੋੜੇ ਜਿਹੇ ਅਸਾਰ ਹੋਣਗੇ। ਆਪਣੇ ਸਿਸਟਮ ਐਕਟਿਵ ਹੋਊਗਾ ਨੌਂ ਤਰੀਕ ਦੀ ਦੁਪਹਿਰ ਤੋਂ। ਨੌਂ ਦੀ ਦੁਪਹਿਰ ਨੂੰ ਵੀ ਜਾਂ ਨੌਂ ਦੀ ਸ਼ਾਮ ਨੂੰ ਵੀ ਖਿੰਡਵੀਂ ਪੁੰਡਵੀਂ ਬਹੁਤ ਲਿਮਟਿਡ ਥੋੜੇ ਇਲਾਕਿਆਂ ਦੇ ਵਿੱਚ ਗਰਜ ਲਿਸ਼ਕ ਜਾਂ ਮਾੜੀ ਮੋਟੇ ਹਨੇਰ ਝੱਖੜ ਲਿਮਟਿਡ ਜਾਂ ਝੁੱਲਣ ਦੇ ਅਸਾਰ ਹੋਣਗੇ। ਸਿਸਟਮ ਦੇ ਮੇਨ ਦਿਨ ਹੋਣਗੇ ਦਸ ਅਪ੍ਰੈਲ ਤੇ ਗਿਆਰਾਂ ਅਪ੍ਰੈਲ। ਦਸ ਤੇ ਗਿਆਰਾਂ ਨੂੰ ਲਹਿੰਦੇ ਪੰਜਾਬ ਦੇ ਉੱਤਰੀ ਇਲਾਕੇ, ਚੜ੍ਹਦਾ ਪੰਜਾਬ, ਚੰਡੀਗੜ੍ਹ, ਯੂਪੀ, ਹਰਿਆਣਾ, ਉੱਤਰੀ ਰਾਜਸਥਾਨ, ਇਹਨਾਂ ਦੇ ਕਾਫੀ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਨਾਲ ਹਨੇਰ ਝੱਖੜ ਝੁੱਲਣ ਦੇ ਅਸਾਰ ਨੇ, ਪਰ ਹਨੇਰ ਝੱਖੜ ਕੋਈ ਬਹੁਤੇ ਵੱਡੇ ਪੱਧਰ ਤੇ ਝੁੱਲਣ ਦੇ ਅਸਾਰ ਨਹੀਂ ਹੈਗੇ। ਇਹਦੇ ਵਿੱਚ ਹੁੰਮਸ ਤੇ ਹੀਟ ਦਾ ਮੇਨ ਰੋਲ ਰਹੂਗਾ। ਸੋ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਬੱਦਲ ਬਣਨ ਦੇ ਅਸਾਰ ਹੋਣਗੇ। ਗਰਜ ਲਿਸ਼ਕ ਦੇ ਨਾਲ ਕਿਤੇ ਛਰਾਟਾ, ਕਿਤੇ ਮਾੜੀ ਮੋਟੀ ਗੜੇਮਾਰੀ, ਮਾੜੀ ਮੋਟੀ ਮਾਲਵਾ ਖੇਤਰ ਜਾਂ ਹਰਿਆਣਾ ਖੇਤਰ ਜਾਂ ਯੂਪੀ ਦੇ ਖੇਤਰਾਂ 'ਚ ਹੋਣ ਦੇ ਅਸਾਰ ਜਿਹੜਾ ਹੋਣਗੇ। ਬਾਵਜੂਦ ਇਸ ਦੇ ਪੰਜਾਬ ਤੇ ਹਰਿਆਣਾ ਦੇ ਜਿਹੜਾ ਕੁਝ ਖੇਤਰ ਮੀਂਹ ਤੋਂ ਵਾਂਝੇ ਵੀ ਰਹਿ ਸਕਦੇ ਨੇ, ਯੂਪੀ ਦੇ ਵੀ ਕੁਝ ਖੇਤਰ ਮੀਂਹ ਤੋਂ ਬਿਨਾਂ ਰਹਿ ਸਕਦੇ ਨੇ, ਰਾਜਸਥਾਨ ਦੇ ਵਿੱਚ ਤਾਂ ਮੀਂਹ ਤੋਂ ਬਿਨਾਂ ਕਾਫੀ ਖੇਤਰ ਜਿਹੜਾ ਰਹੂਗਾ ਹੀ ਰਹੂਗਾ। ਵਾਢੀਆਂ ਦੇ ਦੌਰ ਦੇ ਵਿੱਚ ਗਰਜ ਦਾ ਲਿਸ਼ਕ ਦਾ ਜ਼ਿਆਦਾ ਹੁੰਦਾ, ਮੀਂਹ ਵਾਈਡ ਸਪਰੈਡ ਓਨਾ ਨਹੀਂ ਹੁੰਦਾ, ਡਰਾਬਾ ਜ਼ਿਆਦਾ ਹੁੰਦਾ ਤੇ ਗਰਮੀਆਂ ਦੀ ਰੁੱਤ ਦੇ ਵਿੱਚ ਥੋੜਾ ਜਿਹਾ ਵੀ ਬੱਦਲ ਬਣ ਜੇ ਉਹਨੇ ਹਵਾ ਛੱਡਣੀ ਹੁੰਦੀ ਆ, ਯਾਨੀ ਕਿ ਤੀਹ, ਪੈਂਤੀ, ਚਾਲੀ, ਪੰਜਾਹ ਕਿਲੋਮੀਟਰ ਲਈ ਹਨੇਰੀ ਤੇ ਕੁਝ ਕੁ ਖੇਤਰਾਂ ਦੇ ਵਿੱਚ ਸੱਤਰ ਅੱਸੀ ਕਿਲੋਮੀਟਰ ਲਈ ਹਨੇਰੀ ਚੱਲਣ ਦੇ ਅਸਾਰ ਜਿਹੜਾ ਹੋਣਗੇ। ਮੁੱਖ ਤੌਰ ਤੇ ਬੱਦਲ ਹਰ ਰੋਜ਼ ਜਿਵੇਂ ਨੌ ਦੀ ਦੁਪਹਿਰ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ, ਇਸੇ ਤਰ੍ਹਾਂ ਦਸ ਦੀ ਦੁਪਹਿਰ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ, ਇਸੇ ਤਰ੍ਹਾਂ ਗਿਆਰਾਂ ਦੀ ਦੁਪਹਿਰ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਉੱਤਰੀ ਹਰਿਆਣਾ, ਪੁਆਧ ਖੇਤਰ ਤੇ ਯੂਪੀ ਦੇ ਵਿੱਚ ਹੋ ਸਕਦਾ ਕਿ ਤੇਰਾਂ ਦੀ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਵੀ ਮਾੜਾ ਮੋਟਾ ਕਿਤੇ ਬੱਦਲ ਦਿਖਾਈ ਦੇ ਸਕਦਾਗਾ। ਉਸ ਤੋਂ ਬਾਅਦ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਨੂੰ ਤਾਪਮਾਨ ਫੇਰ ਵਧਣਗੇ, ਜਿਹੜੇ ਕਿ ਬਿਆਲੀ ਡਿਗਰੀ ਸੈਲਸੀਅਸ ਤੋਂ ਪਾਰ ਜਾ ਸਕਦੇ ਨੇ ਪੰਜਾਬ ਦੇ ਮਾਲਵਾ ਖੇਤਰ, ਦੱਖਣੀ ਹਰਿਆਣਾ ਦੇ ਖੇਤਰਾਂ ਦੇ ਵਿੱਚ। ਤੇ ਅਠਾਰਾਂ, ਉੱਨੀ, ਵੀਹ, ਇੱਕੀ ਨੂੰ ਅਗਲਾ ਸਿਸਟਮ ਆ ਰਿਹਾ ਜਿਹੜਾ ਹੁਣ ਵਾਲੇ ਦੇ ਨਾਲੋਂ ਥੋੜਾ ਜ਼ਿਆਦਾ ਜਾਪ ਰਿਹਾ, ਜਿਹਦੇ ਵਿੱਚ ਹਨੇਰੀ ਝੱਖੜ ਜ਼ਿਆਦਾ ਹੋ ਸਕਦਾ। ਸੋ ਇੰਨਾ ਕੁ ਅਪਡੇਟ ਆ ਜੀ। ਅੱਜ ਚਾਲੀ ਤੋਂ ਪਾਰ ਤਾਪਮਾਨ ਪਹੁੰਚ ਗਿਆ ਤੇ ਅਗਲੇ ਦੋ ਦਿਨ ਗਰਮੀ ਇਸੇ ਤਰ੍ਹਾਂ ਪੈਂਦੀ ਰਹੂ। ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।